ਜਿਹਨੇ ਜਿਹਨੇ ਤੇਰੀ ਵੀਡੀਓ ਦੇਖੀ ਹੈ ਨਾ, ਤੇ ਉਹ ਸਾਰਿਆਂ ਦਾ ਮਨ ਬਹੁਤ ਖਰਾਬ ਹੋਇਆ ਵੀ, ਕਿਉਂਕਿ ਦੇਖ ਇੱਕ ਸਾਡੇ ਏਰੀਏ ਦੇ ਹਨਾ, ਸਾਡੇ ਆਪਣੇ ਸਾਰੇ ਭਰਾ ਆ ਹਨਾ ਵੀ।
ਭਾਜੀ ਹਾਂਜੀ ਹਾਂਜੀ ਭਾਜੀ। ਹਾਂਜੀ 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 ਭਾਜੀ, ਇਹ ਤਾਂ ਹੈ।
ਤੇ ਉਹ ਕੱਲ ਜਿਵੇਂ ਤੇਰੀ ਦੇਖੀ ਯਕਦਮ, ਤੇ ਫਿਰ ਸਮਝ ਨਾ ਆਵੇ ਕਰੀਏ ਕੀ, ਕਿਉਂਕਿ ਦੂਰ ਹੁਣ ਦੂਰ ਬਹੁਤ ਸੀਗਾ ਹਨਾ ਬੈਠਾ ਸੀ।
ਹਾਂਜੀ ਹਾਂਜੀ ਭਾਜੀ, ਉਹੀ ਗੱਲ ਆ, ਹਾਂਜੀ ਭਾਜੀ।
ਪਰ ਚਲੋ ਜਦੋਂ ਵੀ ਗੱਲ ਹੋਈ, ਮੁੰਡੇ ਮਾਂਡੇ ਪਹੁੰਚ ਗਏ ਤੇਰੇ ਕੋਲ, ਫਿਰ ਮਾੜਾ ਜਿਹਾ ਹੌਸਲਾ ਹੋਇਆ ਹਨਾ ਸਾਰਾ।
ਹਾਂ, ਹੌਸਲਾ ਹੋ ਗਿਆ ਭਾਜੀ, ਹਾਂਜੀ ਭਾਜੀ, ਉਹੀ।
ਹਾਂ, ਹੁਣ ਵੀ ਵਿਸ਼ਾਲ ਬੰਦੇ ਬਹੁਤ ਫੋਨ ਕਰ ਰਹੇ ਆ, ਕੋਈ ਇਟਲੀਓਂ, ਕੋਈ ਸਪੇਨ ਚੋਂ ਕਰ ਰਿਹਾ ਵੀ ਦੱਸੋ ਬਾਈ ਜੀ ਅਸੀਂ ਜਾਈਏ ਵਿਸ਼ਾਲ ਕੋਲ।
ਹਾਂਜੀ ਭਾਜੀ।
ਤੇ ਮੈਂ ਕਿਹਾ ਹੁਣ ਉਦਾਂ ਠੀਕ ਆ, ਉਹਨਾਂ ਗੱਲ ਹੋਈ ਆ ਵੀ ਹੁਣ ਉਹਦੇ ਚਿਹਰੇ ਤੋਂ ਜਾਂ ਵੀ ਹੁਣ ਹਨਾ ਉਹਦੀ ਗੱਲ ਕਰਨ ਤੋਂ ਹੀ ਲੱਗ ਰਿਹਾ ਵੀ ਬਿਲਕੁਲ ਹੁਣ ਵੀਰ ਠੀਕ ਠਾਕ ਆ।
ਹਾਂਜੀ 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 ਭਾਜੀ। ਹਾਂਜੀ, ਅੱਗੇ ਨਾਲੋਂ ਬਹੁਤ ਫਰਕ ਪੈ ਗਿਆ ਭਾਜੀ, ਨਹੀਂ ਤਾਂ ਮੇਰੀ ਸੁਣਵਾਈ ਨਹੀਂ ਕਰਦੇ ਸੀਗੇ ਡਾਕਟਰ, ਸੁਣਵਾਈ ਨਹੀਂ ਕਰਦੇ ਸੀਗੇ ਭਾਜੀ।
ਹਾਂ ਇਹ
7 ਦਿਨ ਮੈਨੂੰ ਪਤਾ ਭਾਜੀ, ਮੈਂ ਖੂਨ ਦੇ ਵਿੱਚ ਇੱਥੇ ਬਿਸਤਰਾ ਸਾਰਾ ਮੇਰਾ ਖੂਨ ਨਾਲ ਲਿਬੜਿਆ ਹੋਣਾ, ਮੁਸ਼ਕ ਆਉਣੀ ਭਾਜੀ ਖੂਨ ਦੇ ਵਿੱਚੋਂ। ਅੱਠਵੇਂ ਦਿਨ ਅੱਕ ਕੇ ਮੈਂ ਵੀਡੀਓ ਪਾਈ ਆ। ਮੈਨੂੰ ਬਹੁਤ ਜਾਣਿਆਂ ਨੇ ਕਿਹਾ ਕਿ ਤੂੰ ਏਦਾਂ ਨਾ, ਹੌਸਲਾ ਰੱਖ, ਹੌਸਲਾ ਰੱਖ। ਭਾਜੀ, ਕਿੰਨਾ ਕੁ ਬੰਦਾ ਹੌਸਲਾ ਰੱਖ ਵੀ ਸਕਦਾ ਹਨਾ?
ਨਹੀਂ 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 ਯਾਰ, ਇੱਕ ਪਤਾ ਗੱਲ ਕੀ ਵਿਸ਼ਾਲ, ਇੱਕ ਦੂਰ ਬਹੁਤ ਬੈਠਾ, ਇੱਕ ਤੈਨੂੰ ਬੋਲੀ ਨਹੀਂ ਆਉਂਦੀ ਹੋਣੀ ਹਨਾ, ਤੇ ਉਹ ਬੰਦਾ ਫਿਰ ਘਬਰਾ ਜਾਂਦਾ ਯਾਰ, ਕੋਈ ਵੀ ਆ ਘਬਰਾ ਜਾਂਦਾ ਯਾਰ ਹਨਾ।
ਬੋਲੀ ਵੀ ਭਾਜੀ। ਹਾਂਜੀ ਹਾਂਜੀ ਭਾਜੀ, ਉਹੀ।
ਤੇ ਹਨਾ ਚੱਲ ਵੀਡੀਓ ਪੈਣ ਦੇ ਨਾਲ ਉਹਨਾਂ ਨੂੰ ਵੀ ਸਾਰਿਆਂ ਨੂੰ ਬੰਦਾ ਜਦੋਂ ਦੁੱਖ ਆਉਂਦਾ ਦੱਸਣਾ ਵੀ ਚਾਹੀਦਾ ਆ ਹਨਾ।
ਹਾਂਜੀ ਜੀ ਭਾਜੀ।
ਤੇ
ਭਾਜੀ, ਪਹਿਲਾਂ ਤਾਂ ਘਰ ਦੇ ਬਾਹ ਲਾ ਹਟੇ, ਪਰ ਉਹਨਾਂ ਤੋਂ ਨਹੀਂ ਗੱਲ ਬਣੀ ਭਾਜੀ। ਫਿਰ ਮੈਂ ਜਿੱਦਾਂ ਵੀ ਕਿੱਦਾਂ ਹੋਰ ਵੀ ਨੰਬਰ ਲੱਭੇ ਭਗਵੰਤ ਮਾਨ ਉਹਨਾਂ ਦੇ ਵੀ, ਪਰ ਮੈਂ ਵੀਡੀਓ ਪਾਈ, ਨਹੀਂ ਗੱਲ ਬਣੀ ਭਾਜੀ। ਫਿਰ ਮੇਰਾ ਸੁੱਤੇ ਪਏ ਨੂੰ ਤੁਹਾਡੇ ਦਿਮਾਗ ਦੇ ਵਿੱਚ ਆਇਆ, ਬਾਬਾ ਦੀਪ ਸਿੰਘ ਜੀ ਦਾ ਖਿਆਲ ਆਇਆ, ਮੈਂ ਤੁਹਾਨੂੰ ਨਾਲ ਹੀ ਫੋਨ ਲਾ ਲਿਆ ਭਾਜੀ। ਵਾਹਿਗੁਰੂ ਨੇ ਮਿਹਰ ਕਰਤੀ ਭਾਜੀ, ਤੁਹਾਨੂੰ ਵੀਡੀਓ ਪਾਈ, ਤੁਸੀਂ ਨਾਲ ਹੀ ਮੇਰਾ ਫੋਨ ਚੱਕਿਆ ਭਾਜੀ, ਨਹੀਂ ਤਾਂ ਕੋਈ ਨਹੀਂ ਏਦਾਂ ਕਰਦਾ ਭਾਜੀ।
ਹਾਂ ਚੱਲ ਬਾਕੀ ਕਿਰਪਾ। ਚੱਲ ਬਸ ਪ੍ਰਮਾਤਮਾ ਨੇ ਦੇਖ ਹਨਾ ਕੋਈ ਵਿਧ ਬਣਨੀ ਹੁੰਦੀ ਆ।
ਹਾਂਜੀ ਹਾਂਜੀ।
ਆਪਾਂ ਮੈਨੂੰ ਜਦੋਂ ਤੇਰਾ ਹੌਸਲਾ, ਮੈਂ ਤੇਰੀ ਵੀਡੀਓ ਦੇਖੀ, ਮੈਨੂੰ ਤਾਂ ਆਪ ਉਹਦਾ ਚੈਨ ਨਹੀਂ ਆਇਆ ਵੀ ਇਹ ਕੀ ਹੈ ਨਾ ਬਣਿਆ। ਚੱਲ ਬਾਕੀ ਹੁਣ ਤੂੰ ਸਿਹਤ ਦਾ ਦੱਸ, ਕਦੋਂ ਆਇਆ, ਕਦੋਂ ਸੀ ਵਿਸ਼ਾਲ ਇੱਥੇ ਕਰੋਸ਼ੀਆ ਦੇ ਵਿੱਚ ਤੂੰ ਪਹੁੰਚਿਆ ਕਦੋਂ ਸੀਗਾ?
ਹਾਂਜੀ ਭਾਜੀ। ਭਾਜੀ, ਮੇਰੀ ਪਹਿਲਾਂ ਫਲਾਈਟ ਕਰਾਈ ਸੀਗੀ ਉਹਨੇ 12 ਤਰੀਕ ਦੀ, ਉਹ ਮੇਰੀ ਫਲਾਈਟ ਕੈਂਸਲ ਕਰਾਤੀ ਸੀਗੀ, ਪਤਾ ਨਹੀਂ ਕੀ ਚੱਕਰ ਪਾਇਆ ਏਜੰਟ ਨੇ। ਮੁੜ ਕੇ ਮੈਨੂੰ 15 ਤਰੀਕ ਨੂੰ ਚਾੜਿਆ, 16 ਤਰੀਕ ਸਵੇਰੇ ਮੇਰੀ ਫਲਾਈਟ ਸੀ ਜਨਵਰੀ ਦੀ ਭਾਜੀ।
ਅੱਛਾ।
ਤੇ ਫਿਰ ਮੈਂ ਜਨਵਰੀ 'ਚ ਇੱਥੇ ਆਇਆ ਸੀਗਾ ਤੇ ਮੈਨੂੰ ਕਹਿੰਦਾ ਸੀਗਾ ਤੂੰ ਫੋਰਕਲਿਫਟ ਤੇ ਚੜੂੰਗਾ, ਤੇ ਮੈਨੂੰ ਕਹਿ ਕੇ ਫੋਰਕਲਿਫਟ ਦਾ ਤੇ ਮੈਨੂੰ ਭਾਜੀ ਵਾੜ ਦਿੱਤਾ ਗੰਦੇ ਕੰਮ 'ਚ, ਕੂੜੇ ਦੇ ਕੰਮ ਦੇ ਵਿੱਚ।
ਅੱਛਾ।
ਹਾਂਜੀ।
ਇਹ ਵਿਸ਼ਾਲ ਫਿਰ ਕੰਮ ਉੱਥੇ ਸੱਟ ਕਿਵੇਂ ਲੱਗੀ ਤੇਰੇ, ਹੋਇਆ ਕਿਵੇਂ ਹਾਦਸਾ ਕਿਵੇਂ ਹੋਇਆ ਇਹ?
ਭਾਜੀ, ਮੈਂ ਨਾ ਜਿੱਦਾਂ ਸਾਡੇ ਉੱਥੇ ਬੋਤਲਾਂ ਜਿੱਦਾਂ ਛਾਂਟ ਹੁੰਦੀਆਂ, ਦੁੱਧ ਵਾਲੀਆਂ, ਦਹੀਂ ਵਾਲੀਆਂ, ਬੀਅਰ ਦੀਆਂ ਬੋਤਲਾਂ ਹੋ ਗਈਆਂ, ਵੱਖਰੀਆਂ ਵੱਖਰੀਆਂ ਛਾਂਟਦੇ ਆ ਉਹ। ਉਹ ਬੋਰਿਆਂ 'ਚ ਡਿੱਗਦੀਆਂ ਭਾਜੀ।
ਅੱਛਾ। ਹੂੰ।
ਲਿਫਾਫੇ, ਚਿੱਟੇ ਲਿਫਾਫੇ ਅਲੱਗ ਕਰਦੇ ਆ, ਕਲਰ ਵਾਲੇ ਲਿਫਾਫੇ ਜਿਹੜੇ ਉਹ ਅਲੱਗ ਕਰਦੇ ਆ। ਉਹ ਚਾਰ ਥੈਲੇ ਨਾ ਭਾਜੀ ਜਿਹੜੇ ਮੋਹਰੇ ਲੱਗੇ ਹੁੰਦੇ ਆ, ਉਹ ਪੌੜੀ ਦੇ ਨਾਲ ਵਿੱਚ ਵੜ ਕੇ ਨੱਪਣੇ ਹੁੰਦੇ ਭਾਜੀ, ਲੱਤਾਂ ਦੇ ਨਾਲ ਨਾ ਨੱਪਣੇ ਹੁੰਦੇ ਉਹ ਥੱਲੇ ਨੂੰ।
ਅੱਛਾ। ਹਾਂ ਹਾਂ ਹਾਂ।
ਤੇ ਉਹ ਮੈਂ ਪੌੜੀ ਤੇ ਚੜ੍ਹ ਕੇ, ਉੱਤੇ ਚੜ੍ਹ ਕੇ ਉਹ ਪੌੜੀ ਦੇ ਨਾਲ ਉਹਨੂੰ ਨੱਪਣ ਲੱਗਾ ਤੇ ਭਾਜੀ ਕੋਈ ਹੋਣਾ ਰਾਤ ਦਾ ਟਾਈਮ 8:15, 8:20, ਇੱਥੇ ਕੁ ਟਾਈਮ ਹੋਣਾ, 2 ਘੰਟੇ ਰਹਿ ਗਏ ਸੀਗੇ ਸਾਰੇ ਕੰਮ ਦੇ।
ਅੱਛਾ। ਹੂੰ। ਅੱਛਾ।
ਭਾਜੀ ਨਾਲ ਹੀ ਡਿੱਗ ਗਿਆ ਮੈਂ ਕੰਮ ਤੋਂ।
ਅੱਛਾ।
ਨਾਲ ਹੀ ਭਾਜੀ ਪਤਾ ਨਹੀਂ ਕੂਹਣੀ ਭਾਰ ਡਿੱਗਿਆ ਖਰੇ, ਗਾਡਰ ਕੂਹਣੀ ਦੇ ਵਿੱਚ ਵੱਜਾ, ਗਾਡਰ ਗੂਡਰ ਵੀ ਲੱਗੇ ਉੱਥੇ, ਜਾਲੀਆਂ ਵੀ ਲੱਗੀਆਂ ਭਾਜੀ। ਤੇ ਪਤਾ ਨਹੀਂ ਕੀ ਵੱਜਾ ਕੀ ਨਹੀਂ ਵੱਜਾ ਭਾਜੀ, ਨਾਲ ਹੀ ਬਾਂਹ ਟੁੱਟ ਗਈ। ਬਾਂਹ ਟੁੱਟਣ ਦੇ ਨਾਲ ਹੀ ਕਹਿੰਦੇ ਖਰੇ ਡਾਕਟਰ, ਪਤਾ ਨਹੀਂ ਅੱਜ ਮੈਨੂੰ ਪਤਾ ਲੱਗਾ, ਕਹਿੰਦੇ ਨਸਾਂ ਵੱਢ ਹੋ ਗਈਆਂ ਸੀਗੀਆਂ।
ਨਾ ਤੇਰੀ ਨਾ ਨਸ ਵੱਢ ਹੋ ਗਈ ਸੀ, ਜਿਹੜੀ ਆਪਣੀ ਸਾਹ ਰਗ ਹੁੰਦੀ ਨਾ, ਜਿਹੜੀ ਆ ਨਬਜ ਚੈੱਕ ਨਹੀਂ ਆਪਾਂ ਕਰਦੇ ਆ, ਸਾਹ ਰਗ, ਸੌਰੀ ਕਹਿਤਾ, ਜਿਹੜੀ ਆਪਾਂ ਨਬਜ ਚੈੱਕ ਕਰਦੇ ਆ ਜਦੋਂ ਆਪਾਂ ਨਬਜ ਦੇਖਦੇ ਆ, ਤੇਰੀ ਉਹ ਨਬਜ ਵੱਢ ਗਈ। ਮੈਂ ਕਿਹਾ ਤੈਨੂੰ 24 ਘੰਟੇ ਲੱਗ ਗਏ ਪਹੁੰਚਣ ਨੂੰ ਹਸਪੀਟਲ ਦੇ ਵਿੱਚ ਵਿਸ਼ਾਲ, ਉਹ ਕੀ ਹੋਇਆ, ਮਤਲਬ ਇੰਨਾ ਟਾਈਮ ਕਿਵੇਂ ਲੱਗ ਗਿਆ?
ਭਾਜੀ ਮੁੰਡੇ ਸੀਗੇ ਨਾਲ ਮੇਰੇ ਪੰਜਾਬੀ, ਇੱਕ ਮੁੰਡੇ ਨੂੰ ਤਾਂ ਗੱਡੀ ਚਲਾਉਣੀ ਆਉਂਦੀ ਸੀਗੀ ਜਿਹੜਾ ਮੇਰੇ ਨਾਲ ਹੀ ਕੰਮ ਕਰਦਾ ਸੀਗਾ ਭਾਜੀ।
ਅੱਛਾ।
ਸਾਡੀ ਦੋਨਾਂ ਦੀ ਸਾਈਡ ਇੱਕ ਸਾਈਡ ਸੀਗੇ ਜਿਹੜੇ ਮੇਰੇ ਨਾਲ, ਆਪਾਂ ਚਾਰ ਜਾਣੇ ਏਅਰਪੋਰਟ ਤੋਂ ਚੜੇ ਸੀਗੇ ਉੱਥੋਂ।
ਹਾਂ।
ਤੇ ਸਾਨੂੰ ਚਾਰਾਂ ਨੂੰ ਆ ਕੇ ਦੋ ਪੰਜਾਬੀ ਹੋਰ ਮਿਲੇ ਆ, ਉਹ ਹਸਬੈਂਡ ਵਾਈਫ ਆ, ਮੁੰਡਾ ਗੁਰਦਾਸਪੁਰੋਂ ਸੁਨੀਲ ਤੇ ਉਹਦੀ ਵਾਈਫ ਆ ਸਪਨਾ, ਤੇ ਪਿੱਪਲਾਂ ਵਾਲੀ ਤੋਂ ਭਾਬੀ ਹੁਣੇ, ਤੇ ਬੰਦੇ ਸਾਰੇ ਵਧੀਆ ਸੀਗੇ ਭਾਜੀ, ਪਰ ਉਹ ਵੀ ਮੈਨੂੰ ਲੱਗਦਾ ਡਰ ਗਏ ਜਾਂ ਕੀ ਹੋਇਆ ਕੀ ਨਹੀਂ ਹੋਇਆ, ਇਹ ਮੈਨੂੰ ਨਹੀਂ ਪਤਾ ਹੈਗਾ। 8 ਵਜੇ, 8:15 ਵਜੇ ਮੇਰੇ ਸੱਟ ਲੱਗੀ ਆ, ਉਹ ਕਹਿੰਦੇ ਖਰੇ ਮਾੜੀ ਮੋਟੀ ਇਹਦੇ ਸੱਟ ਲੱਗੀ ਆ ਨਾ। ਮੈਨੂੰ ਭਾਜੀ ਕੁਰਸੀ ਤੇ ਬਿਠਾਤਾ, ਤਾਜੀ ਤਾਜੀ ਸੱਟ ਸੀਗੀ, ਮੈਂ ਰੋਂਦਾ ਰਿਹਾ, ਮੈਂ ਕਿਹਾ ਮੇਰੇ ਮਾੜੀ ਮੋਟੀ ਮੂਵ ਵੀ ਮਲ ਲਓ ਕੋਈ, ਪਰ ਨਹੀਂ ਕਿਸੇ ਨੇ ਬਾਂਹ ਨਹੀਂ ਪੁੱਛੀ। ਮੁੜ ਕੇ ਜਦੋਂ ਸ਼ਿਫਟ ਖਤਮ ਹੋਈ ਆ 10 ਵਜੇ, 10:30 ਵਜੇ ਮੈਂ ਘਰ ਪਹੁੰਚਿਆ।
ਅੱਛਾ।
ਤੇ ਘਰ ਪਹੁੰਚ ਕੇ ਭਾਜੀ ਮੈਂ ਪੇਨ ਕਿਲਰ ਲੈ ਲਈ ਤੇ ਥੋੜੀ ਜਿਹੀ ਮੂਵ ਏਦਾਂ ਹੀ ਮਲ ਲਈ ਤੇ ਏਦਾਂ ਹੀ ਭਾਜੀ ਫਿਰ ਮੈਂ ਲੰਮਾ ਪਿਆ, ਚੀਕਾਂ ਮਾਰਦਾ ਰਿਹਾ, ਪਰ ਸਾਰੇ ਅੰਦਰਾਂ 'ਚ ਵੜ ਗਏ, ਡਰ ਗਏ ਭਾਜੀ ਇਹ ਸਾਰੇ।
ਅੱਛਾ।
ਜਿਹੜੇ ਉੱਥੇ ਗੋਰਿਆਂ ਨੇ ਵੀ ਨਹੀਂ ਮੈਨੂੰ ਚੱਕਿਆ, ਨਾ ਗੋਰੀਆਂ ਨੇ ਚੱਕਿਆ, ਨਾ ਗੋਰਿਆਂ ਨੇ ਚੱਕਿਆ।
ਅੱਛਾ।
ਇਹਨਾਂ ਨੇ ਚਲੋ ਮੈਨੂੰ ਘਰ ਲੈ ਆਂਦਾ ਭਾਜੀ। ਜਦੋਂ ਮੈਨੂੰ ਘਰ ਲੈ ਕੇ ਆਂਦਾ ਤੇ ਮੈਂ ਕਿਹਾ ਯਾਰ ਮੈਨੂੰ ਲੈ ਜਾਓ ਵੀਰੇ, ਮੇਰੀ ਬਾਂਹ ਫੁੱਲੀ ਜਾਂਦੀ ਭਾਜੀ, ਨੀਲੀ ਪਈ ਜਾਂਦੀ ਸੀ, ਜਿੰਨਾ ਟਾਈਮ ਬੀਤੀ ਜਾਂਦਾ ਸੀਗਾ ਉਨੀ ਨੀਲੀ ਹੋਈ ਜਾਂਦੀ ਸੀ ਭਾਜੀ।
ਹਾਂ, ਠੀਕ।
ਭਾਜੀ
ਹਾਂ, ਅੱਛਾ।
ਤੁਹਾਨੂੰ ਪਤਾ ਜਦੋਂ ਬੰਦਾ ਦੁੱਖ 'ਚ ਹੋਵੇ ਭਾਜੀ, ਚੀਕਾਂ ਤਾਂ ਵੱਜਣੀਆਂ ਹੀ ਆਪ ਹੀ, ਹਨਾ ਭਾਜੀ?
ਬਿਲਕੁਲ, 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 ਹਾਂ।
ਭਾਜੀ ਫਿਰ ਕਿ ਜਿੱਦਾਂ ਵੀ ਕਿੱਦਾਂ ਖਰੇ ਮਨ 'ਚ ਦਇਆ ਭਾਵਨਾ ਆਈ ਇਹਨਾਂ ਦੇ, ਉਹ ਜਿਹੜਾ ਮੁੰਡਾ ਸੁਨੀਲ ਆ ਗੁਰਦਾਸਪੁਰ ਤੋਂ, ਉਹ ਤੋਂ ਗੱਡੀ ਹੈਗੀ ਪਰ ਉਹ ਤੋਂ ਲਾਇਸੈਂਸ ਨਹੀਂ ਸੀਗਾ ਭਾਜੀ।
ਅੱਛਾ, ਸਹੀ ਹੈ।
ਮੇਰੇ ਕੋਲ ਇੱਕ ਲਾਇਸੈਂਸ ਹੁੰਦਾ ਸੀਗਾ ਤੇ ਇੱਕ ਪ੍ਰਦੀਪ ਮੁੰਡਾ ਨਵੇਂ ਸ਼ਹਿਰ ਦਾ, ਉਹਦੇ ਕੋਲ ਲਾਇਸੈਂਸ ਹੁੰਦਾ ਸੀਗਾ।
ਅੱਛਾ।
ਤੇ ਇੱਕ ਮੁੰਡਾ ਗੁਰਦੀਪ ਆ, ਉਹਨੇ ਪ੍ਰੈਸ਼ਰ ਪਾਇਆ ਕਿ ਯਾਰ ਉਹ ਮੁੰਡਾ ਮੈਕਡੋਨੋ ਤੋਂ ਆ ਭਾਜੀ, ਆਪਣਾ ਰੂਪਨਗਰ ਦੇ ਲਾਗਿਓਂ, ਖਰੇ ਮੋਹਾਲੀ ਦੇ ਲਾਗੇ, ਇੰਨਾ ਨਹੀਂ ਮੈਨੂੰ ਪਤਾ, ਰੂਪਨਗਰ ਦੇ ਲਾਗੇ ਹੋਣੇ ਸ਼ਾਇਦ। ਇੱਕ ਉਹ ਤੇ ਇੱਕ ਹਰਪ੍ਰੀਤ ਮੁੰਡਾ ਜਿਹੜਾ ਮੇਰੇ ਨਾਲ ਰੂਮ 'ਚ ਰਹਿੰਦਾ ਸੀਗਾ, ਇਹਨਾਂ ਨੇ ਉਹਨਾਂ ਨੂੰ ਜ਼ੋਰ ਪਾਇਆ ਕਿ ਯਾਰ ਮੁੰਡੇ ਦੇ ਸੱਟ ਲੱਗੀ, ਤੁਸੀਂ ਹਸਪੀਟਲ ਤਾਂ ਪਹੁੰਚਾ ਦਿਓ, ਸਾਨੂੰ ਗੱਡੀ ਆਉਂਦੀ ਹੁੰਦੀ, ਕਹਿੰਦੇ ਆਪਾਂ ਲੈ ਜਾਂਦੇ। ਪਰ
ਸਹੀ ਆ।
ਹਾਂ।
ਉਹ ਸੁਨੀਲ ਨੇ ਭਾਜੀ ਗੱਡੀ ਪਹਿਲਾਂ ਤਾਂ ਦਿੱਤੀ ਨਹੀਂ। ਪਹਿਲਾਂ ਜਦੋਂ ਫੇਰ ਮੇਰੀ ਹਾਲਤ ਦੇਖੀ, ਮੇਰੀ ਬਾਂਹ ਦੇਖੀ, ਫਿਰ ਉਹਨੇ ਗੱਡੀ ਦੀ ਚਾਬੀ ਉਹਨੂੰ ਦਿੱਤੀ, ਕਹਿੰਦਾ ਲੈ ਕੇ ਚਲੋ ਮੁੰਡੇ ਨੂੰ। ਤੇ ਸਾਰੇ ਜਾਣੇ ਭੱਜੇ ਭਾਜੀ, ਜਦੋਂ ਮੇਰੀ ਬਾਂਹ ਦੇਖੀ ਕਿ ਬਾਂਹ ਬਹੁਤ ਜ਼ਿਆਦਾ ਫੁੱਲ ਗਈ ਹੈ, ਸੱਟ ਆਮ ਨਹੀਂ ਹੈਗੀ।
ਆਮ ਨਹੀਂ ਹੈਗੀ, ਹਾਂ ਬਿਲਕੁਲ, ਨਾੜ ਵੱਢ ਹੋ ਗਈ ਸੀ ਵਿੱਚੋਂ, ਹਾਂ।
ਸੱਟ ਨਹੀਂ ਹੈਗੀ, ਮੇਰੀ ਬਾਂਹ ਭਾਜੀ ਬਹੁਤ ਜ਼ਿਆਦਾ ਫੁੱਲ ਗਈ ਸੀਗੀ। ਮੁੜ ਕੇ ਜਦੋਂ ਭਾਜੀ ਫਿਰ ਮੈਨੂੰ ਹਸਪੀਟਲ ਲੈ ਕੇ ਆਂਦਾ ਇਹਨਾਂ ਨੇ, ਰਾਤ 2 ਖਰੇ 2:30 ਵਜੇ ਮੈਨੂੰ ਹਸਪੀਟਲ ਵਾੜਿਆ ਭਾਜੀ।
ਅੱਛਾ।
8:15 ਵਜੇ ਮੇਰੇ ਸੱਟ ਲੱਗੀ, 2-2:30 ਵਜੇ ਮੈਂ ਹਸਪੀਟਲ ਵੜਿਆ। ਮੁੜ ਕੇ ਭਾਜੀ ਇੱਥੇ ਕੋਈ ਹੱਥ ਨਾ ਪਾਵੇ ਹਸਪੀਟਲ। ਫਿਰ ਮੈਂ ਇੰਨਾ ਸ਼ੁਕਰ ਮੇਰੇ ਤੋਂ ਕਾਰਡ ਕੂਡ ਸੀਗੇ ਇੱਥੇ ਦੇ ਭਾਜੀ।
ਅੱਛਾ।
ਹੈਲਥ ਇੰਸ਼ੋਰੈਂਸ ਕਾਰਡ ਸੀਗਾ, ਬਾਕੀ TRC passport ਤੇ ਵੀਜ਼ਾ ਹਨਾ, ਇੱਕ ਨੰਬਰ 'ਚ ਚਲੋ ਆਏ। ਤੇ ਮੈਨੂੰ ਹਸਪੀਟਲ ਨੇ 10 ਮਿੰਟ ਲਾਤੇ ਭਾਜੀ ਕਰਦੇ ਕਰਾਉਂਦੇ, ਮੇਰੇ ਐਕਸਰੇ ਉਕਸਰੇ ਕੀਤੇ ਇਹਨਾਂ ਨੇ। ਐਕਸਰੇ ਉਕਸਰੇ ਕਰਕੇ ਤੇ ਮੁੜ ਕੇ ਇੱਕ ਜਿਹੜਾ ਐਕਸਰੇ ਵਾਲਾ ਸੀਗਾ ਤੇ ਇੱਕ ਦੂਜਾ ਜਿਹੜਾ ਰਿਸੈਪਸ਼ਨਿਸਟ ਮੁੰਡਾ ਸੀਗਾ ਗੋਰਾ, ਉਹਨਾਂ ਨੇ ਭਾਜੀ ਮੈਨੂੰ ਨਾ ਬਿਠਾਇਆ ਉਹਦੇ ਤੇ, ਸਟ੍ਰੈਚਰ ਜੇ ਤੇ ਬਿਠਾਇਆ। ਮੇਰੀ ਨਾ ਇੱਥੋਂ ਕੂਹਣੀ ਤੋਂ ਇੱਕ ਨੇ ਬਾਂਹ ਫੜੀ, ਇੱਕ ਨੇ ਇੱਥੋਂ ਥੱਲੇ ਬਾਂਹ ਫੜੀ। ਭਾਜੀ ਏਦਾਂ ਜਿੱਦਾਂ ਕੱਪੜਾ ਨੀ ਨਿਚੋੜੀ ਦਾ, ਕੱਪੜਾ ਨਿਚੋੜਦੇ ਹੁੰਦੇ ਆ, ਏਦਾਂ ਭਾਜੀ ਮੇਰੀ ਬਾਂਹ ਮਰੋੜਤੀ। ਮੈਨੂੰ ਤਾਂ ਲੱਗਾ ਖਰੇ ਡਾਕਟਰ ਹੀ ਆ ਭਾਜੀ, ਮੈਨੂੰ ਕੀ ਪਤਾ ਸੀਗਾ ਇਹ ਕੌਣ ਆ ਹਨਾ।
ਹਾਂ।
ਤਾਂ ਲੱਗਾ ਖਰੇ ਡਾਕਟਰ ਹੀ ਆ ਇਹ। ਮੈਂ ਕਿਹਾ ਮੇਰੀ ਬਾਂਹ ਜੋੜ ਜਾੜ ਉਤਰਿਆ ਹੋਊਗਾ, ਲਾ ਦੇਣਗੇ।
ਹਾਂ, ਅੱਛਾ।
ਇਹ ਨਹੀਂ ਪਤਾ ਉਹ ਤੋਂ ਬਾਅਦ ਮੇਰੀ ਨਾੜ ਵੱਢ ਹੋਈ ਆ, ਇਹ ਨਹੀਂ ਪਤਾ ਪਹਿਲਾਂ ਹੀ ਵੱਢ ਹੁੰਦੀ ਸੀਗੀ, ਪਰ ਪਹਿਲਾਂ ਦਰਦ ਘੱਟ ਸੀਗੀ, ਜਦੋਂ ਇਹਨਾਂ ਨੇ ਮੋੜੀ ਆ ਮੇਰੀ ਬਾਂਹ, ਉਹ ਤੋਂ ਬਾਅਦ ਮੇਰੀ ਬਾਂਹ ਤੇ ਬੁਰਾ ਜ਼ਿਆਦਾ ਹਾਲ ਹੋ ਗਿਆ ਭਾਜੀ।
ਅੱਛਾ।
ਫਿਰ ਭਾਜੀ
ਉਸ ਲਈ ਵੱਢ ਹੋਈ, ਜੇ ਪਹਿਲਾਂ ਵੱਢ ਹੋਈ ਹੁੰਦੀ ਫਿਰ ਜ਼ਿਆਦਾ ਨੁਕਸਾਨ, ਇੰਨਾ ਟਾਈਮ ਤੂੰ ਲੇਟ ਆਇਆ ਹਨਾ ਹਸਪੀਟਲ 'ਚ, ਉਦੋਂ ਜ਼ਿਆਦਾ ਵੀ ਹੋ ਸਕਦਾ ਸੀ ਹਨਾ। ਉਸ ਲਈ ਬੱਸ ਤੋਂ ਹਿੱਲਣ ਮਤਲਬ ਜਿਹੜੀ ਹਿਲਾਈ ਗਈ ਉਸ ਟਾਈਮ ਉਹ ਨੁਕਸਾਨ ਹੋਇਆ ਹੋਊ।
ਭਾਜੀ ਕੱਪੜੇ ਵਾਂਗੂ ਨਿਚੋੜਤੀ, ਜਿੱਦਾਂ ਆਪਾਂ ਕੱਪੜਾ ਨਿਚੋੜੀ ਦਾ ਕਹਿ ਲਓ ਕਿ ਪਰਨਾ ਨਿਚੋੜੀ ਦਾ ਹਨਾ ਪਾਣੀ ਚੋਂ ਕੱਢ ਕੇ, ਏਦਾਂ ਮੇਰੀ ਬਾਂਹ ਮੋੜ ਦਿੱਤੀ ਇਹਨਾਂ ਨੇ ਦੋਨਾਂ ਜਾਣਿਆਂ ਨੇ।
ਅੱਛਾ।
ਮੁੜ ਕੇ ਫਿਰ ਭਾਜੀ ਪਾਤਾ ਮੈਨੂੰ ਏਦਾਂ ਹੀ, ਪਤਾ ਨੀ ਬੇਹੋਸ਼ੀ ਦੇ ਟੀਕੇ ਲਾ ਤੇ ਕੀ ਕੀਤਾ ਕੀ ਨਹੀਂ ਕੀਤਾ, ਮੈਨੂੰ ਬਾਅਦ ਵਿੱਚ ਖਿਆਲ ਨਹੀਂ ਭਾਜੀ। ਮੈਨੂੰ ਕਹਿੰਦੇ ਤੇਰਾ ਆਪਰੇਸ਼ਨ ਹੁਣੇ ਹੀ ਕਰਨਾ ਪੈਣਾ।
ਅੱਛਾ।
ਮੈਂ ਕਿਹਾ ਠੀਕ ਆ ਕਰ ਦੋ। ਬਾਕੀ ਮੁੰਡਿਆਂ ਨੂੰ ਸਾਰਿਆਂ ਨੂੰ ਬਾਹਰ ਭੇਜ ਦਿੱਤਾ। ਇੱਕ ਮੁੰਡਾ ਬੰਗਲਾਦੇਸ਼ ਦਾ ਸੀਗਾ ਭਾਜੀ, ਉਹਨੂੰ ਮਾੜੀ ਮੋਟੀ ਇਹਨਾਂ ਦੀ ਭਾਸ਼ਾ ਆਉਂਦੀ, ਉਹਨੂੰ 4 ਸਾਲ ਹੋ ਗਏ ਆ।
ਹਾਂ।
ਤੇ ਉਹਨੂੰ ਵੀ ਭਾਸ਼ਾ ਆਉਂਦੀ, ਜਿਹੜਾ ਮੁੰਡਾ ਸੁਨੀਲ ਆ ਗੁਰਦਾਸਪੁਰ ਵਾਲਾ, ਉਹਨੂੰ ਵੀ ਭਾਸ਼ਾ ਆਉਂਦੀ ਸੀ। ਉਹਨਾਂ ਨੇ ਗੱਲਬਾਤ ਕੀਤੀ, ਕਹਿੰਦੇ ਜੇ ਜ਼ਿਆਦਾ ਕ੍ਰਿਟੀਕਲ ਆ ਤਾਂ ਤੁਸੀਂ ਕਰ ਦਿਓ, ਜੋ ਤੁਸੀਂ ਕਰ ਸਕਦੇ ਹੋ ਤੁਸੀਂ ਕਰ ਦਿਓ ਆਪਣਾ ਹਨਾ, ਇਲਾਜ ਸ਼ੁਰੂ ਕਰੋ ਮੁੰਡੇ ਦਾ। ਤੇ ਉਹਨਾਂ ਦੇ ਕਹਿਣ ਤੇ ਭਾਜੀ ਚਲੋ ਇਲਾਜ ਸ਼ੁਰੂ ਹੋਇਆ ਫਿਰ।
ਹਾਂ, ਅੱਛਾ।
ਫਿਰ ਭਾਜੀ ਇਹਨੇ ਆਪਰੇਸ਼ਨ ਕੀਤਾ, ਮੈਨੂੰ ਨਹੀਂ ਪਤਾ ਇਹਨੇ ਕੀ ਕੀਤਾ ਮੇਰੀ ਬਾਂਹ ਦਾ, ਪਲੇਟਾਂ ਪਲੂਟਾਂ। ਪਹਿਲਾਂ ਤਾਂ 7 ਦਿਨ ਇਹਨੇ ਤਿੰਨ ਖਰੇ ਦੋ ਆਪਰੇਸ਼ਨ ਕੀਤੇ ਸੀਗੇ, ਦੋ ਵਾਰੀ ਮੇਰੀਆਂ ਪੱਟੀਆਂ ਭਾਜੀ ਇਹਨੇ ਬੰਨ੍ਹਤੀਆਂ ਸੀਗੀਆਂ।
ਅੱਛਾ।
ਤੇ ਭਾਜੀ ਪਰ ਆਹ ਸਾਰਾ ਸ਼ਾਇਦ ਮੈਂ ਵੀਡੀਓ ਦੇ ਵਿੱਚ ਦਿਖਾਇਆ ਵੀ ਹੋਵੇ, ਮੈਨੂੰ ਹੋਸ਼ ਨਹੀਂ ਹੈਗੀ ਹੁਣ ਐਡੀ।
ਨਹੀਂ ਦਿਖਾ ਲਿਆ। ਦੇਖੀ ਤੇਰੀ ਵੀਡੀਓ ਦੇਖੀ।
ਸਾਰਾ 2-2 ਘੰਟੇ ਬਾਅਦ ਭਾਜੀ ਉਹ ਬੁਰਾ ਹਾਲ ਹੁੰਦਾ ਸੀ ਮੇਰਾ, 2-2 ਘੰਟੇ ਬਾਅਦ ਉਹ ਸਾਰਾ ਬਿਸਤਰਾ ਮੇਰਾ ਲਿਬੜ ਜਾਂਦਾ ਸੀ ਭਾਜੀ ਖੂਨ ਦੇ ਨਾਲ ਹੀ। ਸਾਰਾ ਭਾਜੀ ਚਾਰ ਬੋਤਲਾਂ, ਕਦੇ ਚਾਰ ਬੋਤਲਾਂ ਲਾਉਣੀਆਂ ਇਹਨਾਂ ਨੇ ਖੂਨ ਦੀਆਂ, ਕਦੇ ਦੋ ਬੋਤਲਾਂ ਲਾਉਣੀਆਂ ਦਿਹਾੜੀ 'ਚ, ਕਦੇ ਤਿੰਨ ਬੋਤਲਾਂ ਲਾਉਣੀਆਂ।
ਓਹੋ। ਅੱਛਾ। ਅੱਛਾ। ਅੱਛਾ।
ਅੱਜ ਵੀ ਸ਼ਾਇਦ ਮੈਨੂੰ ਲਾਈਆਂ ਭਾਜੀ ਸਵੇਰੇ, ਅੱਜ ਇਹਨਾਂ ਨੇ ਬੇਹੋਸ਼ੀ ਸੀਗਾ ਮੈਂ, ਅੱਜ ਸ਼ਾਇਦ ਇੱਕ ਬੋਤਲ ਹੀ ਲੱਗੀ ਆ।
ਹਾਂ ਹਾਂ।
ਫਿਰ
ਉਹਨਾਂ, ਹਾਂ ਬਿਲਕੁਲ ਲੱਗੂਗੀ।
ਤੁਹਾਡੇ ਨਾਲ ਜਦੋਂ ਮੇਰਾ ਰਾਬਤਾ ਪਿਆ, ਘਰਦਿਆਂ ਨੇ ਤਾਂ ਬਾਂਹ ਲਾਤੀ ਆਪਣੀ, ਪਰ ਨਹੀਂ ਗੱਲ ਬਣੀ ਭਾਜੀ। ਪਰ ਫਿਰ ਮੈਂ ਜਦੋਂ ਤੁਹਾਡੇ ਨਾਲ ਰਾਬਤਾ ਕੀਤਾ, ਤੁਸੀਂ ਅੱਗੇ ਪਹੁੰਚ ਕੀਤੀ, ਜਦੋਂ ਮੈਂ ਤੁਹਾਡੇ ਅੱਗੇ ਹੱਥ ਅੱਡੇ ਭਾਜੀ, ਪਲੀਜ਼ ਪਲੀਜ਼ ਮੰਗਾ ਲਓ।
ਹੂੰ। ਨਹੀਂ ਨਹੀਂ, ਹੱਥ ਨਹੀਂ, ਤੂੰ ਭਰਾ ਆ, ਦੇਖ ਆਪਾਂ, ਦੇਖ ਤੂੰ, ਆਪਾਂ ਨੂੰ ਤਾਂ ਕੋਈ ਵੀ ਆ ਨਾ ਵਿਸ਼ਾਲ, ਆਪਾਂ ਤਾਂ ਉਦਾਂ ਵੀ ਕੋਈ ਫੋਨ ਆਉਂਦਾ ਨਾ ਕੋਈ, ਆਪਾਂ ਤਾਂ ਤੈਨੂੰ ਪਤਾ ਹੀ ਆ ਇੱਥੇ ਤੂੰ ਆਪਣੇ ਏਰੀਏ ਦੇ ਹੈ ਨਾ, ਜਿੰਨੇ ਕੁ ਜੋਗੇ ਹੈਗੇ ਆ, ਆਪਾਂ ਜ਼ਰੂਰ ਦੌੜ ਲਾਈਦੀ ਆ, ਵਾਹ ਲੱਗ ਜਾਏ ਆਪਣੀ, ਇਹ ਨਹੀਂ ਆਪਾਂ ਘੋਲ ਨਹੀਂ ਕਰੀਦੀ ਆ, ਵਾਹ ਲੱਗ ਜਾਏ ਆਪਣੀ, ਹਨਾ।
ਹਾਂਜੀ। ਹਾਂਜੀ। ਭਾਜੀ ਮੈਂ ਭਾਜੀ ਹਾਂਜੀ।
ਪਰ ਮੈਂ ਤਾਂ ਇਹ ਵੀ, ਮੈਂ ਨਾ ਇੱਕ ਵੀਰਾਂ ਨਾਲ, ਚਲੋ ਮੇਰੀਆਂ ਤਿੰਨਾਂ ਚੋਂ ਵੀਰਾਂ ਨਾਲ ਗੱਲਬਾਤ ਚੱਲ ਰਹੀ ਸੀ ਇੱਥੇ ਜਿਹੜੇ ਆਪਾਂ ਭੇਜੇ ਆ।
ਭਾਜੀ ਪਹਿਲਾਂ ਹਾਂਜੀ। ਹਾਂਜੀ। ਹਾਂਜੀ।
ਮੈਂ ਇੱਕ ਵੀਰ ਨਾਲ ਗੱਲ ਕੀਤੀ, ਉਹ ਸਾਡੇ, ਚਲੋ ਸਾਡੇ ਏਰੀਆ ਦਾ ਸੀ, ਮੈਂ ਉਹਨਾਂ ਕੀਤੀ।
ਹਾਂਜੀ।
ਮੈਂ ਕਿਹਾ ਤੂੰ ਮੇਰਾ ਭਰਾ ਜਾਣਾ ਪੈਣਾ, ਕਿਉਂਕਿ ਅਸੀਂ ਤਾਂ ਇੱਧਰੋਂ ਆਵਾਂਗੇ, ਆਉਣ ਨੂੰ ਕੀ ਹੈ, ਜੇ ਵੀ ਆਪਾਂ ਸਪੈਸ਼ਲ ਜੇ ਕੋਈ ਹੱਲ ਹੀ ਨਾ ਹੋਇਆ ਫਿਰ ਮੈਂ ਇੱਧਰੋਂ ਵੀ ਤਾਂ ਬੰਦੇ ਭੇਜੂੰਗਾ ਹੀ, ਹਨਾ।
ਹਾਂਜੀ ਭਾਜੀ।
ਵੀ ਆਪਾਂ ਤਾਂ ਫਿਰ ਸ਼ਾਇਦ ਸਪੈਸ਼ਲ ਉਹਦੇ ਭਰਾ ਨੂੰ ਭੇਜਾਂਗੇ, ਕੋਈ ਹੱਲ ਕਰਾਂਗੇ, ਪਰ ਆਪਾਂ ਤਾਂ ਬੰਦੇ ਨੂੰ ਇਦਾਂ ਤਾਂ ਨਹੀਂ ਛੱਡਣ ਲੱਗੇ ਜਿੱਦਾਂ ਉਹ ਬੰਦਾ ਤਕਲੀਫ 'ਚ ਆ।
ਹਾਂਜੀ ਭਾਜੀ। ਹਾਂਜੀ। ਹਾਂਜੀ। ਹਾਂਜੀ।
ਚਲੋ ਸਾਰੇ ਬੰਦੇ ਤੁਰੇ ਹਨਾ, ਆਏ ਆ ਕੱਲ ਤੇਰੇ ਕੋਲ ਹੋ ਕੇ ਵੀ ਗਏ ਆ।
ਜੀ ਜੀ ਭਾਜੀ।
ਮੈਂ ਇਹ ਕਰਦਾ ਵੀ ਪ੍ਰਦੇਸਾਂ ਦੇ ਵਿੱਚ ਬੈਠੇ ਆ, ਇੱਕ ਦੂਜੇ ਦੇ ਸਹਾਰੇ ਆ ਅਸੀਂ, ਹਨਾ।
ਬਿਲਕੁਲ
ਵੀ ਕੋਈ ਹਨਾ ਇੱਕ ਦੂਜੇ ਦੇ ਸਹਾਰੇ ਆ, ਸਾਰਿਆਂ ਨੂੰ ਬਾਂਹ ਫੜਨੀ ਚਾਹੀਦੀ ਆ ਪੰਜਾਬੀ ਖਾਸ ਕਰਕੇ।
ਭਾਜੀ, ਉਹੀ ਆ ਪਰ ਬਾਂਹ ਕੋਈ।
ਚਲੋ ਸਾਡੇ ਤਾਂ ਸਾਨੂੰ ਤਾਂ ਸਿਖਾਇਆ ਹੀ ਸਭ ਦਾ ਸਰਬੱਤ ਦਾ ਭਲਾ ਅਸੀਂ ਤਾਂ ਮੰਗਦੇ ਸਵੇਰੇ ਉੱਠਦੇ ਹਨਾ।
ਹਾਂ ਸਹੀ ਗੱਲ ਆ ਭਾਜੀ।
ਪਰ ਆਪਾਂ ਬਾਕੀ ਦੀ ਗੱਲ ਤਾਂ ਅਸੀਂ ਤਾਂ ਹਰੇਕ ਦੀ ਕਰਨੀ ਆ, ਪਰ ਜਿੱਥੇ ਸਾਡਾ ਆਪਣਾ ਭਾਈਚਾਰਾ ਹੋਵੇ, ਜਿੱਥੇ ਆਪਣੇ ਭਰਾ ਹੋਣ, ਉਹਨਾਂ ਨੂੰ ਜ਼ਰੂਰ ਇੱਕ ਦੂਜੇ ਦੀ ਬਾਂਹ ਫੜਨੀ ਚਾਹੀਦੀ ਆ।
ਹਾਂਜੀ। ਹਾਂਜੀ। ਬਿਲਕੁਲ ਭਾਜੀ।
ਟਾਈਮ ਤੈਨੂੰ ਜ਼ਰੂਰ ਹਸਪੀਟਲ ਲੱਗਾ, ਡਾਕਟਰਾਂ ਨਾਲ ਵੀ ਗੱਲ ਹੋਈ, ਜਿਹੜਾ ਟਾਈਮ ਮੇਲ 'ਚ ਜਿਹੜਾ ਉਹਨੀ ਡਾਕਟਰਾਂ ਨੇ ਭੇਜਿਆ, ਐਮਬੈਸੀ ਨੇ ਸਾਨੂੰ ਮੈਸੇਜ ਭੇਜਿਆ, ਉਹਦੇ ਵਿੱਚ ਇਹੀ ਲਿਖਿਆ ਵੀ ਟਾਈਮ ਹਸਪੀਟਲ ਪਹੁੰਚਦੇ ਨੂੰ ਜਿਹੜਾ ਉਹ ਲੱਗ ਗਿਆ, ਉਹਦੇ ਨਾਲ ਤੇਰਾ ਬਲੱਡ ਬਹੁਤ ਜਿਹੜਾ ਲੂਜ਼ ਹੋ ਗਿਆ ਤੇ ਤਾਂ ਤੈਨੂੰ ਬਲੱਡ ਚੜਾਉਣਾ ਪਿਆ।
ਬਿਲਕੁਲ ਭਾਜੀ। ਹਾਂਜੀ। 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 ਠੀਕ ਹੈ ਜੀ।
ਇੱਕ ਇਹਦੇ ਵਿੱਚ ਵੀ ਵਿਸ਼ਾਲ ਜਿਹੜੀ ਨਾੜੀ ਕੱਟ ਹੋਈ ਆ, ਉਹਦੇ ਨਾਲ ਕੀ ਆ, ਥੋੜਾ ਜਿਹਾ ਨਾ ਉਹਦੇ ਨਾਲ ਵੀ ਬਹੁਤ ਬਲੱਡ ਨਿਕਲਿਆ। ਤੇ ਹੁਣ ਤੂੰ ਕੱਲਾ ਸੀਗਾ ਇੱਥੋਂ, ਜਦੋਂ ਹਸਪੀਟਲ ਦੇ ਵਿੱਚ ਚਾਦਰਾਂ ਤੇ ਉਹ ਕੇਅਰ ਪੂਰੀ ਨਹੀਂ ਉਹਨੇ ਕੀਤੀ, ਕੱਲ ਤੇਰੇ ਕੋਲ ਆਏ ਨਹੀਂ ਹਨਾ, ਕੱਲ ਨਹੀਂ ਆਏ, ਇੱਕ ਪਰਸੋਂ ਵੀ ਨਹੀਂ ਤੇਰੇ ਕੋਲ ਆਏ ਹਨਾ ਪੂਰਾ ਉਹ ਹਨਾ, ਸਾਰਾ ਤੇਰਾ ਭਰ ਗਿਆ।
ਹਾਂਜੀ। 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 ਭਾਜੀ ਹਾਂ ਨਹੀਂ ਕਰਦੇ, ਨਹੀਂ ਕਰਦੇ। ਨਹੀਂ ਆਏ ਭਾਜੀ। ਹਾਂਜੀ। ਭਾਜੀ ਕੁੱਤਿਆਂ ਵਾਂਗੂ ਸੁੱਟ ਦਿੰਦੇ ਸੀ ਮੈਨੂੰ।
ਤੇ ਉਹ ਹਰੇਕ ਬੰਦਾ, ਇੱਕ ਤੇਰੇ ਨਾਲ ਜਿਹੜੇ ਬੰਦੇ ਪਏ ਸੀ ਉਹ ਵੀ ਬੋਲੀ ਨਹੀਂ ਸੀ, ਦੂਜੀ ਬੋਲਦੇ ਜਾਂ ਕੋਈ ਬੰਦਾ ਕੋਈ ਹੋਰ ਬੋਲੀ ਬੋਲਦਾ, ਕੋਈ ਬੰਦਾ ਹੌਸਲਾ ਹੀ ਦਿੰਦਾ ਏਡੀ ਦੂਰ ਬੈਠਿਆਂ ਨੂੰ ਹਨਾ।
ਹਾਂਜੀ।
ਜਦੋਂ ਬੰਦੇ ਨੂੰ ਕੁਝ ਵੀ ਨਾ ਦਿਸੇ ਤੇ ਉਹ ਬੰਦਾ ਇਹ ਰਾਹ ਅਪਣਾਉਂਦਾ ਹੀ ਆ ਹਨਾ ਵੀਡੀਓ ਦਾ।
ਹਾਂਜੀ ਭਾਜੀ। ਹਾਂਜੀ ਭਾਜੀ। ਭਾਜੀ ਕੀ ਕਰ
ਮੈਂ ਤਾਂ ਇਹ ਕਹਿੰਦਾ ਵੀ ਤੇਰਾ ਜਿੱਦਾਂ ਕੱਲ ਅਸੀਂ ਵੀਡੀਓ ਦੇਖੀ, ਮਨ ਉਸ ਟਾਈਮ ਬੜਾ ਖਰਾਬ ਹੋਇਆ ਯਾਰ, ਆਪਣਾ ਭਰਾ ਆ ਏਦਾਂ ਬੈਠਾ।
ਹਾਂਜੀ। ਭਾਜੀ
ਪਰ ਮੈਨੂੰ ਇੱਕ ਮੈਂ ਮੈਂ ਇੱਕ ਸਭ ਤੋਂ ਇਹ ਵੱਡੀ ਗੱਲ ਕਰਦਾ, ਚਲੋ ਪਾਤੀ, ਪਰ ਬਹੁਤ ਵੀਰਾਂ ਦੇ ਫੋਨ ਆਏ ਸਾਡੇ ਨਾ, ਭਰਾ ਇਦਾਂ ਦੇ ਵੀ ਹੈਗੇ, ਚਲੋ ਕਈ ਵਾਰੀ ਕੰਮਾਂ ਕਾਰਾਂ 'ਚ ਹੋ ਜਾਂਦਾ, ਪਰ ਕਈ ਵਾਰੀ ਇਹੋ ਜਿਹੇ ਭਰਾਵਾਂ ਦੇ ਫੋਨ ਆਏ, ਕਈ ਹੁਣ ਇਟਲੀਆਂ ਸਪੇਨ ਚੋਂ ਵੀ ਜਾਣ ਨੂੰ ਤਿਆਰ ਸੀ, ਸਾਡਾ ਅਮਰੀਕ ਸਿੰਘ ਸਪੇਨ ਆ, ਉਹ ਵੀ ਜਾਣ ਨੂੰ ਤਿਆਰ ਸੀ।
ਬਿਲਕੁਲ ਭਾਜੀ।
ਜਿਹੜੇ ਤਾਂ ਬੰਦੇ ਵੀਰ ਤਾਂ ਆਪਣੇ ਚਠਿਆਲੀਆਂ ਵਾਲੇ ਤੇ ਇੰਦਰ ਹੁਣੀ ਤਾਂ ਸਾਰੇ ਪਹੁੰਚ ਹੀ ਗਏ, ਉਹ ਵੀ ਪਹੁੰਚ ਗਿਆ ਹਨਾ ਮੁੰਡਾ ਅਮਿਤ ਮੁੰਡਾ, ਉਹ ਵੀ ਕਈ ਮੁੰਡਿਆਂ ਨਾਲ ਗੱਲਬਾਤ ਜਿਹੜੀ ਉੱਥੇ ਤੇਰੇ ਕੋਲ ਅੱਜ ਮੁੰਡੇ ਗਏ ਹੋਏ ਆ, ਇੰਦਰਜੀਤ ਹੁਸ਼ਿਆਰਪੁਰ ਤੋਂ ਗਏ ਆ, ਉਹ ਮੇਰੇ ਖਿਆਲ ਮਿਲ ਨਹੀਂ ਦਿੱਤਾ ਉਹਨਾਂ ਨੂੰ ਹਨਾ?
ਨਹੀਂ ਦਿੱਤਾ, ਹਾਂਜੀ।
ਹਾਂ, ਮਿਲ ਨਹੀਂ ਦਿੱਤਾ ਉਹਨਾਂ ਨੂੰ। ਬਾਕੀ ਡਾਕਟਰਾਂ ਨਾਲ ਗੱਲਬਾਤ ਕਰਕੇ ਗਏ ਆ, ਮੇਰੀ ਉੱਥੇ ਉਹਨੀ ਸਾਰੀ ਗੱਲਬਾਤ ਦੱਸੀ ਉਹਨੀ ਵੀ ਬਿਲਕੁਲ ਹੁਣ ਠੀਕ ਠਾਕ ਆ। ਬਾਕੀ ਤੂੰ ਕੋਈ ਨਹੀਂ ਘਬਰਾਉਣਾ ਨਹੀਂ ਮੇਰਾ ਭਰਾ ਤੂੰ।
ਨਹੀਂ ਨਹੀਂ ਭਾਜੀ, ਹਾਂਜੀ, ਹੁਣ ਬਸ ਤੁਹਾਡਾ ਸਾਥ ਚਾਹੀਦਾ ਬਸ ਭਾਜੀ।
ਹਾਂ, ਬਸ ਤੇਰੇ ਨਾਲ ਆ, ਸਾਰਾ ਇਲਾਕਾ ਤੇਰੇ ਨਾਲ ਆ। ਮੈਂ ਨਹੀਂ ਵਿਸ਼ਾਲ, ਸਾਰੇ ਇਲਾਕੇ ਨੇ ਤੇਰੀ ਵੀਡੀਓ ਮੈਨੂੰ ਭੇਜ ਭੇਜ, ਪਤਾ ਨਹੀਂ ਕਿੰਨਿਆਂ ਨੇ ਮੈਨੂੰ ਵੀਡੀਓ ਭੇਜ ਇੰਸਟਾ ਤੇ।
ਭਾਜੀ ਸਾਰਿਆਂ ਦਾ ਦਿਲੋਂ ਧੰਨਵਾਦ ਆ, ਮੈਂ ਦੇਣਾ ਨਹੀਂ ਦੇ ਸਕਦਾ ਸਾਰਿਆਂ ਦਾ ਦੇਣਾ।
ਨਹੀਂ, ਤੇਰਾ ਸਾਰਿਆਂ ਨੇ ਤੇਰਾ ਬਹੁਤ ਸਾਥ ਦਿੱਤਾ ਵਿਸ਼ਾਲ, ਦਿਲੋਂ ਦਿਲੋਂ ਅਰਦਾਸ ਜਿਹੜੀ ਕੀਤੀ ਤੇਰੀ।
ਜਿੰਨੀਆਂ ਮੇਰੀਆਂ ਭੈਣਾਂ, ਮਾਮਾ, ਜਿੰਨੇ ਮੇਰੇ ਭਰਾ ਆ, ਜਿੰਨੇ ਮੇਰੇ ਚਾਚੇ ਤਾਏ, ਸਾਰਿਆਂ ਨੇ ਮੇਰਾ ਬਹੁਤ ਸਾਥ ਦਿੱਤਾ ਭਾਜੀ।
ਹਾਂ, ਬਸ ਬਸ ਸਾਰਿਆਂ ਨੇ ਦਿਲੋਂ ਦੁਆਵਾਂ ਮੰਗੀਆਂ, ਦਿਲੋਂ ਅਰਦਾਸ ਕੀਤੀ ਆ ਹਰੇਕ ਬੰਦੇ ਨੇ।
ਮੈਂ ਕਿਸੇ ਦਾ ਦੇਣਾ ਨਹੀਂ ਸਕਦਾ ਭਾਜੀ। ਹਾਂਜੀ।
ਫਿਰ ਤੇਰੇ ਭਰਾ ਨਾਲ ਮੈਂ ਰਾਤ ਅਸੀਂ ਇਕੱਠੇ ਬੈਠੇ ਸੀ, ਫੋਨ ਤੇ ਫੋਨ ਤੇਰੇ ਭਰਾ ਨੂੰ ਆਈ ਜਾਂਦੇ ਸੀ।
ਜੀ ਭਾਜੀ।
ਸਾਰੀ ਦੁਨੀਆ ਜਿਹਨੂੰ ਵੀ ਪਤਾ ਲੱਗਾ, ਤੇਰੇ ਨਾਲ ਪੜ੍ਹਦਿਆਂ ਦੇ ਕਈਆਂ ਦੇ ਜਿਹੜੇ ਤੇਰੇ ਨਾਲ ਪੜ੍ਹਦੇ ਸੀ ਯਾਰ ਅਸੀਂ ਬਾਈ ਜੀ।
ਹਾਂਜੀ।
ਫਿਰ ਮੈਨੂੰ ਅੱਜ ਮੇਰੇ ਉੱਥੋਂ ਵਾਘਿਆਂ ਤੋਂ ਫੋਨ ਆਇਆ, ਇਟਲੀ ਮੁੰਡਾ ਬੈਠਾ ਆ, ਬਾਈ ਜੀ ਮੈਂ ਜਾਵਾਂ, ਮੈਂ ਜਾਵਾਂ, ਤੁਸੀਂ ਦੱਸੋ ਮੈਨੂੰ ਹਨਾ, ਮੈਂ ਜਾਵਾਂ?
ਹਾਂਜੀ। ਹਾਂਜੀ।
ਮੈਂ ਕਿਹਾ ਨਹੀਂ ਤੂੰ ਨਾ ਜਾਓ, ਹਜੇ ਤੱਕ ਵਿਸ਼ਾਲ ਠੀਕ ਆ, ਜੇ ਗਾਂਹ ਲੋੜ ਪੈ ਗਈ ਤੇ ਜੇ ਲੋੜ ਪੈ ਗਈ ਜਾਣ ਦੀ ਤਾਂ ਆਪਾਂ ਬੇਸ਼ੱਕ ਦੀ ਤੁਹਾਨੂੰ ਭੇਜਾਂਗੇ।
ਹਾਂਜੀ। ਹਾਂਜੀ। ਜੀ ਭਾਜੀ।
ਜੇ ਹਜੇ ਤੱਕ ਵਿਸ਼ਾਲ ਠੀਕ ਆ, ਵੀ ਗਾਂਹ ਉਹਨਾਂ ਮੇਰੀ ਗੱਲ ਚੱਲ ਰਹੀ ਆ, ਜੇ ਉਹਨੂੰ ਲੱਗਦਾ ਹਜੇ ਤੱਕ ਇਲਾਜ ਸਹੀ ਆ, ਜੇ ਕੋਈ ਲੱਗਦੀ ਹੋਗੀ ਤਾਂ ਆਪਾਂ ਭਰਾ ਮੇਰੇ ਜ਼ਰੂਰ ਭੇਜਾਂਗੇ।
ਜੀ। ਹਾਂਜੀ। ਹਾਂਜੀ।
ਹੁਣ ਤੂੰ ਦੱਸ ਮੇਰਾ ਭਰਾ, ਤੈਨੂੰ ਕਿੱਦਾਂ ਦੀ ਹੈਲਪ, ਕਿੱਦਾਂ ਜੇ ਤਾਂ ਚਾਹੀਦੇ ਬੰਦੇ ਉਹ ਵੀ ਆ ਜਾਣਗੇ, ਅੱਬਲ ਤਾਂ ਬੰਦੇ ਇੱਥੇ ਹੈਗੇ ਹੀ ਆ ਹਨਾ, ਹੁਣ ਪਹੁੰਚ ਹੀ ਜਾਂਦੇ ਆ।
ਜ਼ਰੂਰ ਭਾਜੀ।
ਤੇਰੇ ਕੋਲ ਇੰਦਰ ਵੀ ਹੋਰ ਥੋੜੇ ਟਾਈਮ 'ਚ ਪਹੁੰਚਣ ਲੱਗਾ, ਹੋਰ ਘੰਟੇ ਕੁ ਨੂੰ ਫੇਰ ਹੈ ਨਾ।
ਹਾਂਜੀ। ਹਾਂਜੀ ਭਾਜੀ। ਹਾਂਜੀ ਭਾਜੀ, ਤੁਹਾਡੀ ਬਦੌਲਤ ਭਾਜੀ ਅੰਬੈਸੀ ਨਾਲ ਮੇਰੀ ਗੱਲ ਹੋਈ ਆ।
ਤੇ ਇਲਾਜ ਸਹੀ ਹੋ ਰਿਹਾ ਹੁਣ? ਇਲਾਜ ਸਹੀ ਹੋ ਰਿਹਾ ਨਾ?
ਇੱਕ ਮੇਰਾ ਮਾਮਾ ਜੀ ਆ ਹਰਦੀਪ ਕੁਮਾਰ, ਹਰਦੀਪ ਕਪੂਰ ਜਿਹੜੇ ਆ, ਉਹਨਾਂ ਨੂੰ ਵੀ ਜਿੱਦਾਂ ਸ਼ੁਰੂ 'ਚ ਉਹਨਾਂ ਨੇ ਮੇਰੀ ਬੜੀ ਹੈਲਪ ਕੀਤੀ, ਤੁਸੀਂ ਤਾਂ ਤੁਹਾਡੇ ਨਾਲ ਵੀ ਹੋਈ ਆ, ਉਹਨਾਂ ਨੇ ਅੰਬੈਸੀ ਨੂੰ ਮੇਲ ਕੀਤੀ ਸੀਗੀ ਭਾਜੀ।
ਹਾਂ।
ਤੇ ਜਦੋਂ ਮੈਂ ਵੀਡੀਓ ਪਾਈ ਆ, ਵੀਡੀਓ ਦੇ ਕਰਕੇ ਤੁਸੀਂ ਮੇਰੀ ਹੈਲਪ ਸਰਕਾਰਾਂ ਤੱਕ ਪਹੁੰਚ ਕੀਤੀ ਭਾਜੀ।
ਅੱਛਾ।
ਸਰਕਾਰਾਂ ਨੇ ਉਹਨਾਂ ਨੂੰ ਅੰਬੈਸੀ ਨੂੰ ਜਦੋਂ ਡੰਡਾ ਚਾੜਿਆ, ਜਦੋਂ ਲੋਕਾਂ ਦੀ ਬਦੌਲਤ ਸਰਕਾਰ ਨੇ ਉਹਨਾਂ ਤੱਕ ਹਨਾ ਪਹੁੰਚ ਕੀਤੀ ਆ ਅੰਬੈਸੀ ਤੱਕ, ਫਿਰ ਭਾਜੀ ਅੰਬੈਸੀ ਨੇ ਮੈਨੂੰ ਕਾਲ ਕੀਤੀ ਆ ਕਿ ਮੈਂ ਉਹਨਾਂ ਨੂੰ ਸਾਰਾ ਦਿਖਾਇਆ, ਮੇਰੇ ਤੇ ਝੂਠੇ ਇਲਜ਼ਾਮ ਲਾਏ ਹਸਪੀਟਲ ਨੇ ਭਾਜੀ।
ਹੂੰ। ਹਾਂ। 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 ਹਾਂ, ਬਿਲਕੁਲ ਬਿਲਕੁਲ। ਆ ਮਨੀਟਰ ਤੋੜਨ ਦਾ ਝੂਠਾ ਇਲਜ਼ਾਮ ਤੇਰੇ ਤੇ ਲਾਤਾ।
ਝੂਠਾ ਇਲਜ਼ਾਮ ਲਾਇਆ ਭਾਜੀ, ਆਹ ਸਭ ਕੁਝ ਸਭ ਕੁਝ।
ਮਨੀਟਰ ਬੜਾ ਸੋਹਣਾ ਸੀ। ਮਨੀਟਰ ਬੜਾ ਬੜਾ ਸੋਹਣਾ ਮਨੀਟਰ ਸੀ ਹਨਾ। ਹਾਂ।
ਹਾਂਜੀ ਭਾਜੀ, ਸਭ ਕੁਝ ਉਦਾਂ ਹੀ ਪਿਆ ਸੀਗਾ, ਪਰ ਝੂਠੇ ਇਲਜ਼ਾਮ ਬਹੁਤ ਲਾਏ ਮੇਰੇ ਤੇ ਕਿ ਏਦਾਂ।
ਹਾਂ।
ਆਪਣੀ ਨੀ ਭਾਜੀ ਇਹਨਾਂ ਨੇ ਦੱਸੀ ਕਿ ਮੇਰੀ ਬਾਂਹ ਕੱਪੜੇ ਵਾਂਗੂ ਮਰੋੜਤੀ, ਉਹ ਨਹੀਂ ਦੱਸੀ।
ਉਹ ਨਹੀਂ, ਉਹ ਆਪਣੀ ਯਾਰ ਕੌਣ ਦੱਸਦਾ ਯਾਰ, ਆਪਣੀ ਥੋੜ੍ਹਾ ਨਹੀਂ ਗਲਤੀ, ਉਹਨੂੰ ਤੇਰੀ ਗਲਤੀ ਪਾਉਣੀ ਸੀ ਉਹਨੇ, ਆਪਣੀ ਥੋੜ੍ਹਾ ਦੱਸਣੀ ਸੀ।
ਉਹੀ ਗੱਲ ਆ ਨਾ ਭਾਜੀ, ਆਪਣੀ ਨੀ ਦੱਸਦਾ। ਚਲੋ ਭਾਜੀ, ਇਹ ਆ ਕਿ ਤੁਹਾਡੀ ਸਾਰਿਆਂ ਦੀ ਬਦੌਲਤ।
ਤੇ ਬਾਕੀ ਕੋਈ ਨਹੀਂ ਵਿਸ਼ਾਲ, ਬਹੁਤ ਵਧੀਆ ਮੇਰਾ ਭਰਾ, ਤੇਰਾ ਅੱਜ ਗੱਲ ਕਰਕੇ ਨਾ ਤੈਨੂੰ ਆ, ਚਲੋ ਮੇਰੀ ਤਾਂ ਕਰ ਲਈ ਸੀ, ਮੈਨੂੰ ਤਾਂ ਖੁਸ਼ੀ ਹੋਈ ਬਹੁਤ ਵੀ ਅੱਜ ਜਿਹੜੀ ਹੋਈ ਆ, ਪਰ ਹੋਰਾਂ ਨੂੰ ਵੀ ਅੱਜ ਜਿਹੜੇ ਮੇਰੇ ਭਰਾ ਤੇਰਾ ਲਾਈਵ ਸਾਡਾ ਆਉਣ ਦਾ ਇਹ ਸੀ ਵੀ ਆਪਾਂ ਲਾਈਵ ਦੇ ਵਿੱਚ ਜਿਹੜਾ ਸਾਡੇ ਗੜ੍ਹਦੀਵਾਲਾ ਦੇ ਸਾਰੀ ਸੰਗਤ ਆ, ਉਹਨਾਂ ਨੂੰ ਪਤਾ ਲੱਗੇ ਭਰਾ ਸਾਡਾ ਬਿਲਕੁਲ ਠੀਕ ਆ, ਚੜ੍ਹਦੀ ਕਲਾ ਚ ਆ।
ਹਾਂਜੀ। ਜੀ ਭਾਜੀ। ਜੀ।
ਸਹੀ ਆ।
ਜੀ ਭਾਜੀ, ਹਾਂਜੀ ਭਾਜੀ।
ਇਹ ਸਭ ਤੋਂ ਵੱਡੀ ਆਹ ਗੱਲ ਸੀ, ਤਾਂ ਤੈਨੂੰ ਲਾਈਵ ਅੱਜ ਅਸੀਂ ਆਏ ਆ ਦੋਨੇ ਜਾਣੇ ਵੀ ਬਿਲਕੁਲ ਭਰਾ ਸਾਡਾ ਵਿਸ਼ਾਲ ਠੀਕ ਆ, ਚੜ੍ਹਦੀ ਕਲਾ ਚ ਆ।
ਹਾਂਜੀ। ਜੀ ਭਾਜੀ। ਹਾਂਜੀ।
ਜਦੋਂ ਆਪਾਂ ਗਾਂਹ ਇਹਨੂੰ ਲਿਆਉਣ ਦੇ ਲਈ, ਆਉਣ ਦੇ ਲਈ ਜਦੋਂ ਡਾਕਟਰ ਇਹਨੂੰ ਕਰਨਗੇ, ਉਦੋਂ ਇਹਨੂੰ ਆਪਾਂ ਬੁਲਾਵਾਂਗੇ ਤੇ ਜੋ ਵੀ ਜੇ ਭਰਾ ਦੀ ਆਉਣ ਦੀ ਲੋੜ ਹੋਈ ਤਾਂ ਉਹਦਾ ਭਰਾ ਦਾ ਵੀ ਇੰਤਜ਼ਾਮ ਕਰਾਂਗੇ ਭੇਜਣ ਦਾ।
ਠੀਕ।
ਠੀਕ ਆ ਵਿਸ਼ਾਲ?
ਠੀਕ ਆ।
ਬਾਕੀ ਕੋਈ ਨਹੀਂ, ਘਬਰਾਉਣਾ ਨਹੀਂ ਮੇਰਾ ਭਰਾ, ਸੀਗਾ, ਸਮਝ ਗਿਆ?
ਠੀਕ ਆ ਭਾਜੀ। ਹਾਂਜੀ। ਹਾਂਜੀ ਭਾਜੀ, ਹਾਂਜੀ।
ਸ਼ੇਰ ਬਣ, ਕੋਈ ਗੱਲ ਨਹੀਂ, ਬਸ ਕੱਲ ਥੋੜਾ ਜਿਹਾ ਚਲੋ ਹੋ ਜਾਂਦਾ ਆ ਇਦਾਂ ਹਨਾ।
ਭਾਜੀ ਤੁਹਾਡੀ ਬਦੌਲਤ ਹੀ ਆਪਰੇਸ਼ਨ ਮੇਰਾ ਸੈੱਟ ਇਹਨਾਂ ਨੇ ਕੀਤਾ, ਖੂਨ ਆ ਦੇਖੋ ਮੇਰਾ ਅੱਜ ਬੰਦ ਹੋਇਆ।
ਤੇ ਬਾਕੀ ਕੋਈ ਨਹੀਂ, ਪਰਮਾਤਮਾ। ਹਾਂ, ਕੱਲ ਸ਼ਾਮੀ ਫੇਰ ਜਦੋਂ ਗੱਲ ਗੁੱਲ ਇਹਨਾਂ ਨਾਲ ਹੋਈ, ਫੇਰ ਸ਼ਾਮੀ ਲੈ ਕੇ ਜਦੋਂ ਤੂੰ ਮੈਨੂੰ ਕਿਹਾ ਭਾਜੀ ਪਤਾ ਨਹੀਂ ਕਿੱਥੇ ਲੈ ਕੇ ਚੱਲੇ, ਮੈਂ ਤੈਨੂੰ ਉਹਦਾ ਕਿਹਾ, ਮੈਂ ਕਿਹਾ ਨਹੀਂ ਵਿਸ਼ਾਲ ਕਿਤੇ ਨਹੀਂ ਲੈ ਕੇ ਚੱਲੇ, ਆਪਰੇਟ ਪਰੂਟ ਕਰਨਗੇ ਤੇਰਾ ਇਹ।
ਅੱਜ ਬੰਦ ਹੋਇਆ। ਹਾਂਜੀ।
ਹੁਣ ਮੈਂ ਕਿਹਾ ਇਹਨਾਂ ਦੇ ਡਾਂਗ ਚੜੀ ਆ, ਇਹ ਨਹੀਂ ਸਾਰਾ ਸੂਤ ਹੋ ਜਾਣਾ ਹੁਣ।
ਹਾਂਜੀ ਭਾਜੀ। ਹਾਂਜੀ ਭਾਜੀ, ਸਹੀ ਗੱਲ ਆ।
ਉਸੇ ਟਾਈਮ ਉਹਨੇ ਨਹੀਂ, ਉਸੇ ਟਾਈਮ ਉਹਨਾਂ ਨੇ ਸਾਰਾ ਉਹ ਕਰ ਦਿੱਤਾ, ਉਸੇ ਟਾਈਮ ਮੇਰਾ ਖਿਆਲ ਆਪਰੇਟ ਹੋਇਆ ਮੁੜ ਕੇ ਦੁਬਾਰਾ ਹਨਾ, ਜਦੋਂ ਜਦੋਂ ਮੁੜ ਕੇ ਲੈ ਗਏ, ਜਦੋਂ ਤੈਨੂੰ ਦੁਬਾਰਾ ਲੈ ਗਏ, ਜਦੋਂ ਤੇਰੇ ਨਾਲ ਗੱਲ ਹੋਈ ਮੇਰੀ।
ਹਾਂਜੀ ਭਾਜੀ, ਇਹਨਾਂ ਨੇ ਰਾਤ ਜਦੋਂ ਦੁਬਾਰਾ ਲੈ ਗਏ ਭਾਜੀ ਮੈਨੂੰ, ਇਹਨਾਂ ਨੇ ਫਿਰ ਆਪਰੇਟ ਸਹੀ ਕੀਤਾ ਭਾਜੀ।
ਹਾਂ, ਉਸ ਨਾਲ ਗੱਲ ਹੋਈ ਆ।
ਪਹਿਲਾਂ ਤਾਂ ਐਕਸਪੈਰੀਮੈਂਟ ਹੀ ਜਿੱਦਾਂ ਕਹਿ ਲਓ ਕਿ ਕਰੀ ਜਾਂਦੇ ਸੀਗੇ ਨਾ।
ਨਹੀਂ, ਉਹ ਕੱਲ ਜਦੋਂ ਡਾਂਗ ਚੜੀ ਉਹਨਾਂ ਦੇ ਗੱਲਬਾਤ ਹੋਈ, ਬੰਦਿਆਂ ਨੇ ਫੋਨ ਫਾਨ ਕੀਤੇ, ਸਾਰਾ ਕੋਈ ਐਮਬੈਸੀ ਚੋਂ ਵੀ ਚਲ ਗਏ, ਤਾਂ ਉਹਨਾਂ ਨੂੰ ਫੇਰ ਪਤਾ ਲੱਗ ਗਿਆ ਵੀ ਇਹ ਕੰਮ ਹੁਣ ਈਜ਼ੀ ਨਹੀਂ ਲੈਣਾ।
ਹਾਂਜੀ।
ਨਹੀਂ ਤਾਂ ਉਹਨਾਂ ਦੇ ਇੰਸ਼ੋਰੈਂਸਾਂ ਦੇ ਪੈਸੇ ਬਣੀ ਜਾਂਦੇ ਉਹਨਾਂ ਨੂੰ, ਵਿਸ਼ਾਲ ਕਾਹਦੀ ਕੋਈ ਟੈਨਸ਼ਨ ਆ ਹਸਪੀਟਲਾਂ ਦੇ ਵਿੱਚ, ਅਗਲੇ ਨੂੰ ਹਰੇਕ ਨੂੰ ਪੈਸੇ ਨਾ ਹੁੰਦਾ ਵੀ ਇਹ ਨਹੀਂ ਕੀ ਕਰ ਲੈਣਾ।
ਹਾਂਜੀ। ਭਾਜੀ ਉਹ
ਜਿਹਦਾ ਤਾਂ ਸਥਾਨਕ ਲੋਕ ਹੋਣ ਉਹਨਾਂ ਨੂੰ ਲੱਗਦਾ ਵੀ ਇਹ ਨਹੀਂ ਰੌਲਾ ਪਾਉਣਾ, ਜਿਹੜਾ ਹੁਣ ਪਰਦੇਸੀ ਵੀਰ ਆ ਉਹਨੂੰ ਪਤਾ ਹੀ ਆ ਵੀ ਯਾਰ ਇਹਨਾਂ ਨੇ ਕੀ ਕਰ ਲੈਣਾ, ਅਗਲਿਆਂ ਨੂੰ ਪੈਸੇ ਨਾਲ ਮਤਲਬ ਆ ਹਨਾ।
ਬਿਲਕੁਲ। ਹਾਂਜੀ ਹਾਂਜੀ। ਬਿਲਕੁਲ ਭਾਜੀ, ਉਹੀ ਤਾਂ ਚੱਕਰ ਆ।
ਤੇ ਬਾਕੀ ਕੋਈ ਨਹੀਂ ਮੇਰਾ ਭਰਾ, ਘਬਰਾਉਣਾ ਨਹੀਂ ਹੁਣ ਕਿਸੇ ਗੱਲ ਤੋਂ, ਜਿੱਦਾਂ ਵੀ ਹੈਗਾ ਅਸੀਂ ਟੱਚ ਚ ਆ ਮੇਰਾ ਵੀ, ਠੀਕ ਆ।
ਮੈਂ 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 ਤਾਂ ਭਾਜੀ ਇੱਥੋਂ ਤੱਕ ਵੀ ਸੀਗਾ ਕਿ ਮੈਨੂੰ ਹੁਣ ਮਾਰ ਦਓ ਬਸ, ਜਿੱਦਾਂ ਦੀ ਕੰਡੀਸ਼ਨ 'ਚ ਇਹਨਾਂ ਨੇ ਮੈਨੂੰ ਰੱਖਿਆ ਸੀ ਨਾ, ਮੈਂ ਤਾਂ ਮੌਤ ਮੰਗਦਾ ਸੀਗਾ ਕਿ ਮੈਨੂੰ ਮੌਤ ਦਾ ਟੀਕਾ ਲਾ ਦੇਣ ਬਸ, ਏਦਾਂ ਦੀ ਕੰਡੀਸ਼ਨ ਹੋ ਗਈ ਤਾਂ ਕਰਕੇ।
ਨਾ ਬਿਲਕੁਲ ਨਹੀਂ, ਨਹੀਂ ਇਦਾਂ ਨਹੀਂ ਮੇਰਾ ਭਰਾ, ਤੇਰੇ ਮਨ ਤਾਂ ਤੇਰਾ ਕੱਲ ਤੇਰੇ ਦੇਖਣ ਤੋਂ ਹੀ ਲੱਗਦਾ ਸੀ, ਤੇਰਾ ਕੱਲ ਦੇਖਣ ਤੋਂ ਜੋ ਤੇਰੀ ਜਿਹੜੀ ਤੂੰ ਗੱਲ ਕਰਨ ਦਾ ਨਜ਼ਰੀਆ, ਜਿੱਦਾਂ ਤੂੰ ਸੋਚਿਆ ਸੀ ਉਸ ਟਾਈਮ ਬੰਦਾ ਡਿਸਟਰਬ ਹੋਇਆ, ਬੰਦਾ ਕੁਝ ਵੀ ਕਰ ਸਕਦਾ।
ਸਾਰਿਆਂ ਦਾ ਸਾਰਿਆਂ ਦਾ ਬੱਚਿਆਂ ਦਾ। ਹਾਂਜੀ। ਹਾਂਜੀ।
ਮੈਂ ਆਪ ਸਮਝਦਾ ਇਸ ਚੀਜ਼ ਨੂੰ, ਅਸੀਂ ਹਨਾ ਕਰਦੇ, ਸਾਡੇ ਕੋਲ ਪੇਸ਼ੈਂਟ ਜਿੱਦਾਂ ਰਹਿੰਦੇ ਆਉਂਦੇ ਆ, ਬੰਦਾ ਜਦੋਂ ਇਦਾਂ ਹੋਇਆ ਹੁੰਦਾ, ਦਰਦ ਚੱਲਦਾ, ਬੰਦਾ ਆਪ ਕੋਈ ਨਾ ਕੋਈ ਕੰਮ ਕਰ ਲੈਂਦਾ, ਕਿਉਂਕਿ ਉਹਦਾ ਉੱਥੇ ਕਿਹੜਾ ਕੁਝ ਸੀਗਾ ਹਨਾ।
ਹਾਂਜੀ। ਹਾਂਜੀ ਭਾਜੀ। ਹਾਂਜੀ।
ਪਰ ਨਹੀਂ ਮੇਰਾ ਭਰਾ, ਇਹ ਕੰਮ ਨਹੀਂ ਕਰਨਾ, ਪਾਠ ਕਰ ਭਰਾ, ਮਹਾਰਾਜ ਮੂਹਰੇ ਅਰਦਾਸ ਬੇਨਤੀ ਕਰ, ਕੋਈ ਚੱਕਰ ਨਹੀਂ ਹੈ, ਤੂੰ ਬਿਲਕੁਲ ਠੀਕ ਹੋ ਕੇ ਆਉਣਾ।
ਜੀ ਭਾਜੀ। ਹਾਂਜੀ। ਹਾਂ
ਤੈਨੂੰ ਅੱਜ ਦਾ ਦਿਨ ਤੇ ਫਰਕ ਆ, ਤੂੰ ਕੱਲ ਨੂੰ ਦੇਖੀ ਆਪਾਂ ਗੱਲ ਕਰਨੀ, ਤੂੰ ਦੇਖੀ ਤੈਨੂੰ ਇੱਥੇ ਕਹਿਣਾ ਭਾਜੀ ਬਿਲਕੁਲ ਓਕੇ ਆ।
ਬਸ ਤਾਂ। ਹਾਂਜੀ।
ਅੱਜ ਵੀ ਚਿਹਰੇ ਤੋਂ ਲੱਗਦੀ ਖੁਸ਼ੀ ਭਰਾ ਸਾਡੇ ਦੀ, ਤੇ ਕੱਲ ਨੂੰ ਤੂੰ ਹੋਰ ਇਸ ਤੋਂ ਵੀ ਵਧੀਆ ਹੋ ਜਾਣਾ।
ਹਾਂਜੀ।
ਇੱਕ ਦੋ ਦਿਨ ਦੀ ਗੇਮ ਆ ਸਾਰੀ ਹੋਰ।
ਜੀ ਭਾਜੀ।
ਡਾਕਟਰਾਂ ਨਾਲ ਮੇਰੀ ਇੱਥੋਂ ਵਾਲਿਆਂ ਨਾਲ ਵੀ ਗੱਲ ਚੱਲ ਰਹੀ ਆ, ਉਹ ਦੱਸਦੇ ਆ ਵੀ 2 ਕੁ ਦਿਨ ਦੇ ਵਿੱਚ, 2-3 ਦਿਨ ਦੇ ਵਿੱਚ ਵਿੱਚ ਬਿਲਕੁਲ ਤੂੰ ਸਹੀ ਹੋ ਜਾਣਾ।
ਹਾਂਜੀ।
ਠੀਕ ਆ ਭਾਜੀ, ਠੀਕ ਆ।
ਠੀਕ ਆ ਮੇਰਾ ਭਰਾ, ਚੱਲ ਚੜ੍ਹਦੀ ਕਲਾ। ਬਾਕੀ ਸਾਰੀ ਸੰਗਤ ਨੇ ਬੜਾ ਸਾਥ ਦਿੱਤਾ ਸਾਡੇ ਏਰੀਏ ਨੇ ਤੇਰਾ।
ਬਹੁਤ ਧੰਨਵਾਦ ਆ ਸਾਰਿਆਂ ਦਾ, ਬਹੁਤ ਧੰਨਵਾਦ ਆ ਭਾਜੀ।
ਧੰਨਵਾਦ, ਧੰਨਵਾਦ ਸਾਰਿਆਂ ਦਾ। ਚਲੋ ਚੜ੍ਹਦੀ ਕਲਾ, ਸਾਰੇ ਵੀਰ ਜਰੂਰ ਸਾਥ ਦਿਆ ਕਰੋ। ਮੈਂ ਤਾਂ ਇਹੀ ਕਹਿਣਾ, ਆਪਣੇ ਜਿਹੜੇ ਭਰਾ ਵੀਰ ਆ, ਜਿਹੜੇ ਸਾਨੂੰ ਦੇਖਦੇ ਆ, ਜਰੂਰ ਖੜਿਆ ਕਰੋ, ਇੱਕ ਦੂਜੇ ਦੇ ਨਾਲ ਖੜਿਆ ਕਰੋ। ਇੱਕ ਮੈਂ ਮੈਸੇਜ ਹੋਰ ਦੇਣਾ, ਇੱਕ ਮੈਸੇਜ ਹੋਰ ਵਿਸ਼ਾਲ ਦੇਣਾ, ਚੱਲ ਆਪਾਂ ਸੁਣਦੇ ਆਂ ਵੀ ਜਾਣ ਤੋਂ ਪਹਿਲਾਂ ਜਰੂਰ ਮੁਲਕਾਂ ਦੀ ਪਤਾ ਕਰਨਾ ਚਾਹੀਦਾ ਵੀ ਉਸ ਮੁਲਕ ਦੇ ਵਿੱਚ ਕੀ ਆ। ਹੁਣ ਇੱਕ ਵਿਸ਼ਾਲ ਅਰਮਾਨੀਆ ਮੁਲਕ ਇਹੋ ਜਿਹਾ ਆ, ਉੱਥੇ ਸਾਡੇ ਲੋਕ ਧੜਾ ਧੜ ਗਰੀਬ ਬੰਦੇ ਜਿਹੜੇ ਵਿਚਾਰੇ ਦਿਹਾੜੀ ਕਰਦੇ ਆ, ਕੋਈ ਕਮਾਉਂਦੇ ਆ 400-500 ਕਮਾਉਣਾ, ਉਹ ਬੰਦੇ ਅਰਮਾਨੀਆ ਜਾਈ ਜਾ ਰਹੇ ਆ। ਅਰਮਾਨੀਆ ਉੱਥੇ 30,000 ਰੁਪਈਆ ਲੱਗਦਾ ਤੇ 3.5, 3-3 ਲੱਖ ਏਜੰਟ ਲੈ ਰਹੇ ਆ, ਉੱਥੇ ਜਾ ਕੇ ਲਾਈ ਜਾ ਰਹੇ ਆ। ਉੱਥੇ ਨਾ ਉਹ ਵਿਚਾਰਿਆਂ ਨੂੰ ਕੰਮ ਮਿਲਦਾ, ਨਾ ਉੱਥੇ ਰੋਟੀ, ਨਾ ਪਾਣੀ।
ਹਾਂਜੀ ਭਾਜੀ।
ਮੁੜ ਕੇ ਉਹ ਵਾਪਸ ਆ ਰਹੇ ਆ। ਮੇਰੇ ਕੋਲ ਵਿਸ਼ਾਲ 22 ਕੇਸ ਆ ਗਏ ਸਾਡੇ ਗੜ੍ਹਦੀਵਾਲਾ ਦੇ।
ਜੀ ਭਾਜੀ।
ਏਜੰਟ ਆ ਇੱਕ ਸਾਡੇ ਇੱਥੇ ਲਾਗੇ ਰਾਣੇ ਪਿੰਡ ਦਾ, ਉੱਥੇ ਦੇ 22 ਕੇਸ ਆ ਗਏ ਆ। ਹੋਰ ਦੱਸ, ਮੈਂ ਇਹੀ ਅਪੀਲ ਕਰਦਾ ਸੰਗਤ ਨੂੰ, ਬਹੁਤ ਸਾਡੇ ਕੋਲ ਕੇਸ ਆਉਂਦੇ ਆ, ਬੇਨਤੀ ਆ ਏਜੰਟ ਕੋਲ ਜਾਣਾ, ਦੇਖ ਕੇ ਜਾਓ ਕਿਹਨੂੰ ਕਿੱਥੇ ਜਾਣਾ, ਕਿਹੜੇ ਮੁਲਕ ਜਾਣਾ, ਉੱਥੇ ਕੀ ਆ, ਉੱਥੇ ਪੈਸਾ ਹੈਗਾ ਆ, ਕੰਪਨੀ ਕੰਮ ਦਊਗੀ ਕਿ ਨਹੀਂ ਦਊਗੀ। ਬਿਨਾਂ ਗੱਲ ਤੋਂ ਆਪਾਂ ਨਾ ਮੁਲਕਾਂ 'ਚ ਦੌੜਿਆ ਜਾਵੇ ਵੀ ਆਪਾਂ ਬਾਹਰ ਹੀ ਜਾਣਾ, ਚਾਹੇ ਜਿੱਥੇ ਮਰਜ਼ੀ ਸਿੱਟ ਦੇਣ, ਆਪਾਂ ਬਾਹਰ ਜਾਣਾ। ਕਈ ਵਾਰ ਇਹੀ ਆ ਨਾ ਵੀ ਆਪਾਂ ਬਾਹਰ ਨਿਕਲਣਾ, ਭਲਾ ਚਾਹੇ ਜਿੱਥੇ ਮਰਜ਼ੀ ਸਿੱਟ ਦੋ।
ਬਿਲਕੁਲ ਭਾਜੀ, ਏਦਾਂ ਭਾਜੀ, ਮੈਂ ਵੀ ਏਦਾਂ ਹੀ ਆਇਆ ਸੀਗਾ, ਮੈਂ ਵੀ ਇਟਲੀ ਲੰਘਣਾ ਸੀਗਾ ਅੱਗੇ ਜਾਂ ਉੱਥੇ ਪੁਰਤਗਾਲ ਜਾਣਾ ਸੀਗਾ ਭਾਜੀ, ਸਪੇਨ ਜਾਂ ਇਹ ਤਿੰਨਾਂ ਮੁਲਕਾਂ ਦੇ ਵਿੱਚ ਮੈਂ ਆਪਣੀ ਸੈਟਿੰਗ ਕਰਨੀ ਸੀਗੀ। ਮੈਂ ਨਾਈਆਂ ਦਾ ਕੰਮ ਕਰਦਾ ਸੀਗਾ ਭਾਜੀ, ਤੁਹਾਨੂੰ ਸ਼ਾਇਦ ਪਤਾ ਹੀ ਹੋਵੇ ਹਨਾ।
ਹਾਂ ਹਾਂ, ਪਤਾ, ਪਤਾ ਮੈਨੂੰ, ਉਹ ਦੁਕਾਨ ਸੀ ਤੇਰੀ।
ਉੱਥੇ ਤੇ ਸਾਰੇ ਭਰਾਵਾਂ ਦਾ ਉੱਥੇ ਵੀ ਮੇਰੇ ਨਾਲ ਪਿਆਰ ਸੀਗਾ, ਦੁਕਾਨ ਤੇ ਆਉਂਦੇ ਸੀਗੇ ਮੇਰੇ ਕੋਲ। ਤੇ ਸਾਰਿਆਂ ਨੇ ਮੈਨੂੰ ਕਹਿਣਾ ਕਿ ਤੂੰ ਇੱਕ ਵਾਰੀ ਨਿਕਲਿਆ, ਕੋਈ ਨੀ, ਤੇਰੇ ਨਾਲ ਖੜੇ ਆ। ਪਰ ਜਦੋਂ ਮੈਂ ਇੱਥੇ ਆ ਕੇ ਭਾਜੀ ਫੋਨ ਮਾਰੇ, ਮੇਰੇ ਨਾਲ ਕੋਈ ਨੀ ਖੜਿਆ ਭਾਜੀ ਆ ਕੇ, ਜਦੋਂ ਕਹਿ ਲਓ ਕਿ ਮੈਨੂੰ ਵਾਰੀ ਆਈ ਹਨਾ।
ਨਹੀਂ, ਚਲੋ ਆਪਾਂ ਇਹ ਵੀ ਵਿਸ਼ਾਲ
ਸ਼ੁਕਰ ਆ ਮਹਾਰਾਜ ਜੀ ਦਾ, ਮੇਰੇ ਨਾਲ ਔਖੇ ਟਾਈਮ 'ਚ ਖੜ ਗਏ ਭਾਜੀ।
ਬਿਲਕੁਲ, ਬਿਲਕੁਲ, ਚਲੋ।
ਔਖੇ ਟਾਈਮ 'ਚ ਸਾਰੇ ਭਰਾ ਮੇਰੇ ਖੜ ਗਏ।
ਬਿਲਕੁਲ, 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 ਬਿਲਕੁਲ। ਹੁਣ ਤੇਰੇ ਨਾਲ ਆ ਸਾਰੇ, ਤੇਰੇ ਨਾਲ ਆ, ਸਾਰਾ ਇਲਾਕਾ ਤੇਰੇ ਨਾਲ ਆ, ਠੀਕ ਆ ਵਿਸ਼ਾਲ?
ਹਾਂਜੀ।
ਬਹੁਤ ਭਰਾ ਆਪਣੇ ਵੀਰ ਤੇਰੇ ਨਾਲ ਆ। ਬਾਕੀ ਕੋਈ ਵੀ ਗੱਲਬਾਤ ਹੋਗੀ ਤਾਂ ਮੈਨੂੰ ਸਿੱਧਾ ਫੋਨ ਮਾਰ, ਠੀਕ ਆ ਮੇਰਾ ਵੀਰ?
ਠੀਕ ਆ ਭਾਜੀ, ਬਹੁਤ ਬਹੁਤ ਧੰਨਵਾਦ।
ਆਰਾਮ ਕਰ ਮੇਰਾ ਭਰਾ, ਆਰਾਮ ਕਰ। ਠੀਕ, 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 ਓਕੇ। ਇੱਕ ਵਾਰੀ ਐਨ ਸਹੀ ਹੋ ਕੇ ਫਿਰ ਆਪਾਂ ਸੰਗਤ ਮੂਹਰੇ ਆਵਾਂਗੇ।
ਠੀਕ ਆ, ਓਕੇ ਭਾਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।